ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਚੌਵੀ X ਸੱਤ ਪੰਜਾਬ। ਮੌੜ ਮੰਡੀ ਬੰਬ ਧਮਾਕੇ ਵਿੱਚ ਪਰਿਵਾਰ ਵੱਲੋਂ ਰਾਮ ਰਹੀਮ ਨੂੰ ਵਾਰ-ਵਾਰ ਪੈਰੋਲ ਦੇਣ ਤੇ ਚੁੱਕੇ ਸਵਾਲ। ਇਕੱਤੀ ਜਨਵਰੀ ਦੋ ਹਜ਼ਾਰ ਸਤਾਰਾਂ ਵਿੱਚ ਹੋਣ ਪ੍ਰਚਾਰ ਦੇ ਦੌਰਾਨ ਹਰਮਿੰਦਰ ਸਿੰਘ ਜੱਸੀ ਦੀ ਰੈਲੀ ਦੇ ਵਿੱਚ ਹੋਏ ਬੰਬ ਧਮਾਕੇ ਦੇ ਵਿੱਚ ਕਈ ਪਰਿਵਾਰਾਂ ਦੇ ਮੈਂਬਰ ਦੀ ਤੇ ਅਤੇ ਬੱਚਿਆਂ ਦੀ ਜਾਨ ਚਲੀ ਗਈ। ਇਸ ਘਟਨਾ ਨੂੰ ਬੇਸ਼ੱਕ ਸੱਤ ਸਾਲ ਤੋਂ ਵੱਧ ਦਾ ਸਮਾਂ ਬੀਤ ਗਿਆ ਹੈ, ਪਰ ਜਦੋਂ ਵੀ ਰਾਮ ਰਹੀਮ ਨੂੰ ਪੈਰੋਲ ਦਿੱਤੀ ਜਾਂਦੀ ਹੈ ਤਾਂ ਇਹਨਾਂ ਪਰਿਵਾਰਾਂ ਦੇ ਜ਼ਖਮ ਹਰੇ ਹੋ ਜਾਂਦੇ ਨੇ। ਜੋ ਪਰਿਵਾਰ ਅੱਜ ਵੀ ਬੰਬ ਧਮਾਕੇ ਵਿੱਚ ਜਾਨ ਗਵਾ ਚੁੱਕੇ ਨੇ, ਉਹਨਾਂ ਦੇ ਬੱਚਿਆਂ ਦੀ ਤਸਵੀਰਾਂ ਹੱਥ ਦੇ ਵਿੱਚ ਫੜ ਕੇ ਇਨਸਾਫ ਦੀ ਮੰਗ ਕਰ ਰਹੇ ਨੇ। ਇਸ ਮੌਕੇ ਤੇ ਜਿਨ੍ਹਾਂ ਬੱਚਿਆਂ ਦੀ ਬੰਬ ਧਮਾਕੇ ਦੌਰਾਨ ਜਾਨ ਚਲੀ ਗਈ, ਉਹਨਾਂ ਦੇ ਪਰਿਵਾਰਾਂ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਇਹ ਸਭ ਰਾਜਨੀਤਿਕ ਸਟੰਟ ਹਨ। ਜਦੋਂ ਵੀ ਰਾਮ ਰਹੀਮ ਨੂੰ ਪੈਰੋਲ ਦਿੱਤੀ ਜਾਂਦੀ ਹੈ ਤਾਂ ਉਹਨਾਂ ਦੇ ਜ਼ਖਮ ਹਰੇ ਹੋ ਜਾਂਦੇ ਨੇ, ਜਦੋਂ ਕਿ ਦੋਸ਼ੀਆਂ ਨੂੰ ਹਲੇ ਤੱਕ ਗ੍ਰਿਫਤਾਰ ਨਹੀਂ ਕੀਤਾ ਗਿਆ ਹੈ। ਸਾਡੀ ਪੰਜਾਬ ਸਰਕਾਰ ਨੂੰ ਮੰਗ ਹੈ ਕਿ ਜੇਕਰ ਇਹਨਾਂ ਦੇ ਇੱਕ ਪਰਿਵਾਰਕ ਮੈਂਬਰਾਂ ਨੂੰ ਨੌਕਰੀ ਦਿੱਤੀ ਜਾਵੇ ਤਾਂ ਘੱਟੋ ਘੱਟ ਉਹ ਪਰਿਵਾਰ ਦਾ ਤਾਂ ਗੁਜ਼ਾਰਾ ਕਰ ਸਕਣਗੇ।
ਮੇਰਾ ਨਾਮ ਨਛੱਤਰ ਸਿੰਘ ਹੈ ਜੀ।
ਹੂੰ
ਮੇਰੇ ਬੱਚੇ ਦਾ ਨਾਮ ਰਿਪਨਦੀਪ ਸਿੰਘ ਸੀ।
ਹੂੰ
ਦੋ ਇਲੈਕਸ਼ਨ ਦੋ ਹਜ਼ਾਰ ਸਤਾਰਾਂ ਦੇ ਵਿੱਚ ਜਿਨ੍ਹਾਂ ਦੀ ਬੰਬ ਕਾਂਡ ਦੇ ਵਿੱਚ ਡੈਥ ਹੋ ਗਈ ਸੀ, ਪਰ ਉਦੋਂ ਦੀਆਂ ਸਰਕਾਰਾਂ ਤੋਂ ਲੈ ਕੇ ਅੱਜ ਦੀਆਂ ਸਰਕਾਰਾਂ ਤੱਕ ਸਾਨੂੰ ਕੋਈ ਨਿਆਂ ਨਹੀਂ ਦਿੱਤਾ।
ਹੂੰ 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 ਹੂੰ
ਜਿਹੜੀਆਂ ਸਰਕਾਰਾਂ ਹੁਣ ਪਟ- ਸਰਸੇ ਵਾਲੇ ਡੇਰਾ ਸਾਧ ਨੂੰ ਪੈਟਰੋਲ ਤੇ ਬਾਹਰ ਕੱਢਦੀਆਂ ਨਾ, ਉਹ ਸਰਕਾਰਾਂ ਸਾਡੇ ਜ਼ਖਮਾਂ 'ਤੇ ਨੂਣ ਛਿੜਕਦੀਆਂ।
ਹੂੰ ਹੂੰ ਹੂੰ
ਅਸੀਂ ਇਹੀ ਮੰਗ ਕਰਦੇ ਹਾਂ ਜੋ ਅੱਜ ਦੀ ਸਰਕਾਰ ਆ ਸਰਦਾਰ ਭਗਵੰਤ ਸਿੰਘ ਮਾਨ ਦੀ, ਵੀ ਇਹ ਇਸ ਇਹਦੀ ਪੜਤਾਲ ਕਰਕੇ ਜਿਹੜੇ ਦੋਸ਼ੀ ਆ ਉਹਨਾਂ ਨੂੰ ਗ੍ਰਿਫਤਾਰ ਕਰੇ ਤਾਂ ਸਾਨੂੰ ਨਿਆਂ ਮਿਲ ਸਕੇ।
ਹੂੰ ਹੂੰ ਹੂੰ। ਜਿਹੜੇ ਤਲਵੰਡੀ ਸਾਬੋ ਭੰਗੂੜੇ ਕਰਾਰ ਦਿੱਤੇ ਹੋਏ ਹੈ, ਉਹ ਹਾਲੇ ਤਾਂ ਕੋਈ ਪਤਾ ਲੱਗਿਆ ਉਹਨਾਂ ਦਾ ਵੀ ਕਿ ਨਹੀਂ?
ਹਾਂਜੀ, ਉਹਨਾਂ ਦਾ ਹਜੇ ਤੱਕ ਕੋਈ ਪਤਾ ਨਹੀਂ ਲੱਗਿਆ। ਇਕੱਲਾ ਉਹਨਾਂ ਨੂੰ ਭਗੌੜਾ ਕਰਾਰ ਦੇਤਾ ਜੀ ਉੱਥੇ ਲਿਆ ਕੇ, ਉਸ ਤੋਂ ਬਾਅਦ ਉਹਨਾਂ ਦੀ ਕੋਈ ਵੀ ਪੜਤਾਲ ਨਹੀਂ ਕੀਤੀ ਗਈ।
ਹੂੰ ਠੀਕ। ਤੁਸੀਂ ਕਿਵੇਂ ਦੇਖਦੇ ਹੋ ਕੇਂਦਰ ਦੀ ਸਰਕਾਰ ਨੂੰ ਵੀ ਇਹ ਦੀ ਪਰੋਲ ਦੇਈ ਜਾਂਦੇ ਆ?
ਸਰਕਾਰਾਂ ਨੂੰ ਤਾਂ ਛੇ ਸਾਲ ਹੋ ਗਏ ਜੀ ਦੇਖੀ ਜਾਂਦੇ ਜੀ, ਹਜੇ ਤੱਕ ਕਿਸੇ ਨੇ ਕੁਛ ਨਹੀਂ ਕੀਤਾ ਜੀ।
ਭਗਵੰਤ ਮਾਨ ਤੋਂ ਕੀ ਉਮੀਦ ਕਰਦੇ ਹੋ ਤੁਸੀਂ?
ਭਗਵੰਤ ਮਾਨ ਤੋਂ ਅਸੀਂ ਇਹੀ ਉਮੀਦ ਕਰਦੇ ਹਾਂ ਵੀ ਸਾਡੇ ਜੋ ਬੱਚੇ ਸਾਥੋਂ ਵਿਛੜ ਕੇ ਚਲੇ ਗਏ, ਉਹ ਉਹਨਾਂ ਦੀਆਂ ਡੈਥ ਹੋ ਚੁੱਕੀਆਂ, ਛੇ ਸਾਲ ਹੋ ਚੁੱਕਿਆ। ਅਸੀਂ ਭਗਵੰਤ ਮਾਨ ਨੂੰ ਇਹੀ ਬੇਨਤੀ ਕਰਦੇ ਹਾਂ ਵੀ ਸਾਨੂੰ ਇਨਸਾਫ ਦਿੱਤਾ ਜਾਵੇ, ਜੋ ਵੀ ਇਹਦੇ ਦੋਸ਼ੀ ਆ ਉਹਨਾਂ ਨੂੰ ਫੜ ਕੇ ਉਹਨਾਂ ਨੂੰ ਸਜ਼ਾਵਾਂ ਦਿੱਤੀਆਂ ਜਾਣ ਤਾਂ ਕਿ ਸਾਡੇ ਵੀ ਜ਼ਖਮਾਂ ਨੂੰ ਮਾੜੀ ਮੋਟੀ ਸਾਡੇ ਮਨ ਨੂੰ ਸ਼ਾਂਤੀ ਮਿਲੇ।
ਰਕੇਸ਼ ਕੁਮਾਰ ਜੀ।
ਅੱਛਾ।
ਤੇ ਮੇਰਾ ਬੇਟਾ ਸੀ ਸੌਰਵ ਸਿੰਘ ਦਾ, ਬੰਬ ਬਲਾਸਟ 'ਚ ਆ ਗਿਆ ਸੀ ਜੀ।
ਹੂੰ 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 ਹੂੰ
ਛੇ ਸਾਲ ਹੋ ਗਏ ਜੀ।
ਹੂੰ
ਉਹਦੇ ਵਿੱਚ ਚਾਰ ਚਾਰ ਜਵਾਕ ਸੀਗੇ ਅਤੇ ਬਾਕੀਆਂ ਨੂੰ ਸਭ ਨੂੰ ਨੌਕਰੀ ਮਿਲ ਗਈ ਅਤੇ ਸਾਡਾ ਅਸੀਂ ਰਹਿ ਗਏ ਸੀਗੇ ਨੌਕਰੀ ਵੱਲੋਂ, ਅਤੇ ਸਾਨੂੰ ਹਾਲੇ ਤੱਕ ਕੋਈ ਨੌਕਰੀ ਨਹੀਂ ਮਿਲੀ, ਨਾ ਹੀ ਕੋਈ ਇਨਸਾਫ ਮਿਲਿਆ।
ਹੂੰ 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 ਹੂੰ
ਮੈਂ ਭਗਵੰਤ ਮਾਨ ਜੀ ਦੇ ਅੱਗੇ ਬੇਨਤੀ ਕਰਦਾ ਕਿ ਸਾਡੇ ਵੱਲ ਝਾਕਣ ਤਾਂ ਸਾਡਾ ਬਾਈ ਕੋਈ ਮਸਲਾ ਹੱਲ ਕਰਨ ਅਤੇ ਸਾਨੂੰ ਵੀ ਨੌਕਰੀ ਦਿੱਤੀ ਜਾਵੇ ਜੀ।
ਹੂੰ।
ਜਿਹੜਾ ਇਨਸਾਫ ਨਹੀਂ ਮਿਲਿਆ, ਕੀ ਕਾਰਨ ਹੈ ਇਹਨਾਂ ਦੇਰ ਲੱਗਣ ਲੱਗ ਗਈ?
ਬਸ ਜੀ, ਸਰਕਾਰਾਂ ਦਾ ਕੀ ਪਤਾ ਕਿਉਂ ਨਹੀਂ ਮਿਲ ਰਹੇ, ਕੀ ਇਹ 'ਚ ਕੀ ਰਾਜਨੀਤੀ ਹੈ, ਕੀ ਹੈ, ਕੁਛ ਨਹੀਂ ਪਤਾ ਜੀ। ਦੇਖੋ, ਛੇ ਸਾਲ ਹੋ ਗਏ, ਹਾਲੇ ਤੱਕ ਨਾ ਤਾਂ ਕੋਈ ਬੰਦੇ ਫੜੇ ਗਏ ਆ ਤੇ ਨਾ ਹੀ ਸਾਨੂੰ ਕੋਈ ਇਨਸਾਫ ਮਿਲਿਆ, ਨਾ ਹੀ ਸਾਨੂੰ ਕੋਈ ਨੌਕਰੀ ਮਿਲੀ ਆ ਤੇ ਕੁਛ ਨਹੀਂ ਕਹਿ ਸਕਦੇ ਕੀ ਕਿਉਂ ਨਹੀਂ ਹੋ ਰਿਹਾ ਇਹ ਸਭ।
ਹੂੰ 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 ਹੂੰ। ਤੁਹਾਡੇ ਪਰਿਵਾਰ 'ਚ ਕਿਹਨੂੰ ਨੌਕਰੀ ਮਿਲਣੀ ਚਾਹੀਦੀ ਹੈ ਜੀ?
ਮ- ਮੇਰੀ ਲੜਕੀ ਨੂੰ ਨੌਕਰੀ ਮਿਲਣੀ ਚਾਹੀਦੀ ਹੈ ਜੀ, ਕਿਉਂ ਮੇਰੇ ਜਿਹੜੇ ਵਾਈਫ ਆ, ਉਹ ਬਿਮਾਰ ਰਹਿੰਦੇ ਆ, ਤਾਂ ਕਰਕੇ ਉਹਨਾਂ ਦੀ ਥਾਂ ਤੇ ਮੇਰੀ ਲੜਕੀ ਨੂੰ ਨੌਕਰੀ ਦਿੱਤੀ ਜਾਵੇ।
ਅੱਛਾ। ਤੁਹਾਡਾ ਜੀ।
ਮੇਰਾ ਨਾਮ ਡਾਕਟਰ ਬਲਵੀਰ ਸਿੰਘ ਤੇ ਮੇਰਾ ਪੋਤਾ ਸੀ ਜਪ ਸਿਮਰਨ ਸਿੰਘ।
ਹੂੰ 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 ਹੂੰ।
ਹਾਂਜੀ।
ਠੀਕ ਹੈ ਜੀ।
ਤੇ ਸਤਾਰਾਂ ਜਾਂ ਇੱਕ ਇਕੱਤੀ ਜਨਵਰੀ ਦੋ ਹਜ਼ਾਰ ਸਤਾਰਾਂ ਨੂੰ ਜਿਹੜਾ ਮੌੜ ਮੌੜ ਵਿੱਚ ਬੰਬ ਬਲਾਸਟ ਹੋਇਆ ਸੀ, ਉਹਦੇ ਵਿੱਚ ਉਹ ਐਕਸਪਾਇਰ ਹੋ ਗਿਆ ਸੀ।
ਹੂੰ ਹੂੰ ਹੂੰ। ਅੱਛਾ ਅੱਛਾ। ਤੁਹਾਨੂੰ ਐ ਨਹੀਂ ਲੱਗਦਾ ਜਿਹੜਾ ਬਾਬੇ ਨੂੰ ਬਾਰ-ਬਾਰ ਪਰੋਲ ਦਿੱਤੀ ਜਾਂਦੀ ਤੁਹਾਡੀ ਜ਼ਖਮਾਂ ਤੇ, ਕੀ ਲੱਗਦਾ ਜੀ?
ਬਾਬੇ ਨੂੰ ਪਰੋਲ ਤਾਂ ਇੱਕ ਰਾਜਨੀਤਿਕ ਸਿਸਟਮ ਹੈ ਇਹ, ਤੇ ਇੱਕ ਬਲਾਤਕਾਰੀ ਬੰਦਾ ਮਤਲਬ ਹੋਵੇ, ਉਹਦਾ ਮਤਲਬ ਉਹਦੇ 'ਚ ਸਜ਼ਾ ਮਿਲੀ ਹੋਵੇ, ਨਹੀਂ, ਇੱਕ ਕਤਲ ਦੇ ਵਿੱਚ ਸਜ਼ਾ ਮਿਲੀ ਹੋਵੇ ਤੇ ਇੱਕ ਸਾਡਾ ਬੰਬ ਬਲਾਸਟ ਮੌੜ ਮੰਡੀ ਦਾ ਜਿਹੜਾ ਹੈ, ਉਹਦੀਆਂ ਤਾਰਾਂ ਵੀ ਉਹਦੇ ਨਾਲ ਜੁੜੀਆਂ ਹੋਣ, ਤੇ ਉਸ ਬੰਦੇ ਨੂੰ ਪਰੋਲ ਦੇਣਾ ਇੱਕ ਰਾਜਨੀਤਿਕ ਢੰਗ ਹੈ, ਹੋਰ ਕੀ ਹੈ?
ਹੂੰ
ਇੱਥੇ ਕੋਈ ਹਿੰਦੁਸਤਾਨ ਹੈ, ਹਿੰਦੁਸਤਾਨ ਦੇ ਵਿੱਚ ਅਨਿਆਂ ਥੋੜ੍ਹੀ ਹੈ, ਕੋਈ ਨਿਆਂ ਨਹੀਂ ਇੱਥੇ। ਜੋ ਵੀ ਚੱਲ ਹੋ ਰਿਹਾ ਅੱਜ ਕੱਲ੍ਹ,
ਹੂੰ ਹੂੰ।
ਜਿਸ ਢੰਗ ਨਾਲ ਵੀ ਹੋ ਰਿਹਾ, ਉਸ ਢੰਗ ਨਾਲ ਦੇਖੀਏ ਤਾਂ ਇਹਦੇ ਇੱਥੇ ਕੋਈ ਨਿਆਂ ਵਾਲੀ ਗੱਲ ਨਹੀਂ ਹੈ।